ਆਪਣੇ ਵੀਰ ਨੇ ਡਰੋਨ ਲਿਆਂਦਾ, ਦੋ ਡਰੋਨ ਨੇ। ਇਹ ਕਿਹੜਾ DJI 4?
DJI 4।
4 ਹੈ। ਹੁਣ ਕਨੈਕਟ ਹੋ ਗਿਆ ਉਹਦੇ ਨਾਲ?
ਹਾਂਜੀ, ਕਨੈਕਟ ਹੋ ਗਿਆ, ਸਟਾਰਟ ਹੋਣ ਲੱਗਿਆ ਜੀ।
ਕਰੋ ਸਟਾਰਟ, ਵੇਖੀਏ। ਕਿੰਨੀ ਇਹਦੀ ਲੈਂਥ ਲੂੰਥ, ਕਿੰਨੀ ਕੁ ਦੂਰ ਤੱਕ ਚਲੇ?
ਇਹ ਚਲੇ ਜਾਣਾ 15 ਕਿਲੋਮੀਟਰ।
15 ਕਿਲੋਮੀਟਰ ਤੱਕ।
ਹਾਂ, ਆਪ ਚਾਰੇ ਬੰਨੇ।
ਤੇ ਤਿੰਨ ਬੈਟਰੀਆਂ ਵਾਲਾ?
ਹਾਂਜੀ।
ਠੀਕ ਹੈ।
ਇਹ ਤਿੰਨ ਹੀ ਬੈਟਰੀ ਆਉਂਦੀਆਂ ਇਹਦੇ 'ਚ। ਹਜੇ ਤਿਆਰ ਨਹੀਂ ਹੈਗਾ, ਟੇਕ ਆਫ ਲਈ ਤਿਆਰ ਨਹੀਂ ਹੈਗਾ ਜੀ।
ਕਰੋ ਤਿਆਰ ਇਹਨੂੰ, ਫਿਰ ਵੇਖੀਏ ਮੈਂ ਕੀ ਕਰਦਾ। ਤੇ ਨਾਲ ਦੀ ਨਾਲ ਥੱਲੇ ਜਿਹੜੇ ਆਪਣੀ ਵੀਡੀਓ ਚੱਲਦੀ ਹੈ, ਦਿਖਾਈ ਜਾਊਗਾ ਥੱਲੇ?
ਸਾਰੇ, ਸਾਰਾ ਕੁਛ।
ਇਹ ਸੈਲਫੀ ਟਾਈਪ ਵੀ ਕਰਦਾ, ਜੇ ਮੰਨ ਲਓ ਇੱਕ ਜਿਵੇਂ ਆਪਾਂ ਮੋਬਾਈਲ ਦੇ ਇੱਕ ਤਾਂ ਵਰਟੀਕਲ ਤੇ ਇੱਕ ਹੋਰੀਜ਼ੋਂਟਲ, ਦੋਵੇਂ ਕਰਦਾ?
ਦੋਵੇਂ, ਦੋਵੇਂ, ਦੋਵੇਂ।
ਡਬਲ ਕੈਮਰਾ ਹੋਣਾ ਜੀ?
ਹਾਂਜੀ।
ਚਲੋ, ਹੋ ਗਿਆ ਰੈਡੀ? ਲਓ ਜੀ। ਤੁਰ ਪਿਆ ਜੀ। ਤੋਰ ਦੇ ਇਹਨੂੰ ਮਖੂ ਪੈਟਰੋਲ ਪੰਪ ਨੂੰ। ਹੋ ਗਿਆ ਰਿਟਰਨ। ਕੁਆਲਿਟੀ। ਨਹੀਂ, ਇਹਦੇ ਉਹ ਸਿਸਟਮ ਲੱਗਿਆ ਹੋਇਆ, ਜਿਵੇਂ ਮੰਨ ਲਓ ਵੀ ਅੱਗੇ ਕੰਧ ਆ ਗਈ ਆ, ਸੈਂਸਰ ਲੱਗਿਆ ਹੋਇਆ?
ਜੀ, ਜੀ।
ਰੁਕ ਜਾਊਗਾ ਆਪਣੇ ਆਪ, ਜਿਵੇਂ ਹੁਣ ਅੱਗੇ ਕਿੱਕਰ ਆ ਗਈ, ਸਾਈਡ ਤੇ ਹੋ ਜਾਊਗਾ ਕਿ ਨਹੀਂ?
ਹੋ ਜਾਂਦੇ ਆ। ਆ ਮੈਨੂੰ ਹੱਥ ਲਾਉਣਾ।
ਕਰੋ ਹੁਣ।
ਥੋੜ੍ਹੇ ਥੋੜ੍ਹੇ, ਨਹੀਂ, ਥੱਲੇ, ਥੱਲੇ।
ਥੱਲੇ ਹੋਏਗਾ, ਸਾਈਡ ਤੋਂ ਨਹੀਂ ਕਰਦਾ ਸੈਂਸਰ?
ਸਾਈਡ ਤੋਂ ਸੈਂਸ ਨਹੀਂ ਕਰਦਾ।
ਅੱਛਾ, ਉਹ ਕਈਆਂ ਦੇ ਆਉਂਦੇ ਆ ਹੁਣ ਵੀ ਸਾਈਡ।
ਹਾਂ, ਉਹ ਜ਼ਿਆਦਾ, ਉਹ ਜ਼ਿਆਦਾ।
ਉਹ ਜ਼ਿਆਦਾ ਮਹਿੰਗੇ। ਇਹ 249 ਗ੍ਰਾਮ ਵਾਲਾ?
ਹਾਂ, 200।
ਉਸ ਤੋਂ ਗਾਂਹ ਦੀ ਪਰਮਿਸ਼ਨ ਵੀ ਲੈਣੀ ਪੈਣੀ। ਤਾਂ ਠਾਂ ਹੀ ਆ, ਤੇ ਜਾਂ ਅੱਗੋਂ ਹੋਏਗਾ?
ਨਹੀਂ, ਅੱਗੋਂ ਨਹੀਂ ਹੁੰਦਾ।
ਅੱਗੋਂ ਬਚਾ ਕੇ ਚਲਾਉਣਾ ਪੈਣਾ। ਹਾਂਜੀ। ਇਹ ਕੰਮ ਖਤਰੇ ਵਾਲਾ।
ਇਹ ਤੁਹਾਡਾ ਕੰਟਰੋਲ ਹੈ।
ਅੱਛਾ, ਚੜ੍ਹ ਗਿਆ। ਸੂਰਜ ਦੇ ਨਾਲ ਹੀ ਲੱਗ ਗਿਆ। ਸੂਰਜ ਤੋਂ ਸਾਈਡ ਨੂੰ ਕਰੋ ਇਹਨੂੰ। ਇਹ ਹਨੇਰੇ 'ਚ ਅੰਦਰ ਲੈ ਕੇ ਚੱਲੀਏ।
ਆਜੋ, ਆਜੋ। ਹਜੇ ਇਹ 52, 57, 60 ਫੁੱਟ ਗਿਆ ਉੱਤੇ।
ਅੱਛਾ, 60 ਫੁੱਟ ਤੇ।
ਹਾਂ।
ਮੀਟਰ, ਮੀਟਰ ਗਿਆ?
ਮੀਟਰ ਗਿਆ ਜੀ।
60 ਮੀਟਰ ਤੇ।
ਹਾਂਜੀ।
ਕਿੰਨੇ ਮੀਟਰ ਤੱਕ ਚਲੇ ਜਾਣਾ?
ਇਹ 500 ਮੀਟਰ ਤੇ ਜਾਣਾ ਜੀ।
ਅੱਛਾ, 500 ਮੀਟਰ।
5 ਕਿਲੋਮੀਟਰ ਹੋਇਆ। 5 ਕਿਲੋਮੀਟਰ ਜਾਣਾ।
ਠੀਕ ਹੈ। ਕਾਫੀ ਉਹ ਹਾਈਟ ਦੇ ਉੱਤੇ ਹੁਣ ਸਾਰਾ ਪਿੰਡ ਦਿਖਣ ਲੱਗ ਪਿਆ। ਮਖੂ ਦਾ ਕਿਹੜਾ ਲਵਾ ਹੁੰਦਾ? ਜਾਊਗਾ ਕਿ ਨਹੀਂ ਉਧਰ ਨੂੰ?
ਨਹੀਂ, ਆਪਣੇ ਹੁਣ 2 ਮਹੀਨੇ ਲਈ ਬੈਨ ਕੀਤਾ ਹੋਇਆ ਨਾ।
ਅੱਛਾ, ਬੈਨ ਹੈ?
ਹਾਂ, 2 ਮਹੀਨੇ ਲਈ ਬੈਨ।
ਉੱਪਰ ਆ ਰਿਹਾ ਕੁਛ?
ਹਾਂਜੀ। ਉੱਤੇ ਏਅਰਕ੍ਰਾਫਟ ਆਵਾਜ਼ ਆਉਂਦੀ ਹੈ ਨਾ। ਸਾਰੀ। ਆ ਲੋ ਤੇ ਹੈ ਹੀ ਆ।
ਨਹੀਂ ਤੇ ਜਦੋਂ ਕੋਈ ਮੰਨ ਲਓ ਆਪਾਂ ਨੂੰ ਜਿੱਥੇ ਡਰੋਨ ਨਹੀਂ ਉਡਾ ਸਕਦੇ, ਕੋਈ ਇੰਡੀਕੇਸ਼ਨ ਦਿੰਦਾ ਹੈਗਾ?
ਹਾਂ।
ਉੱਪਰ ਆ ਜਾਊਗਾ ਵੀ ਇਸ ਜਗ੍ਹਾ ਨਹੀਂ ਉਡਾ ਸਕਦੇ?
ਹਾਂਜੀ।
ਉਹ ਸਾਈਡ ਨੂੰ ਜਾਊਗਾ ਰੋਡ ਵਾਲੇ ਬੰਨੇ ਕਿ ਨਹੀਂ?
ਨਹੀਂ, ਆਪਾਂ ਉਡਾ ਨਹੀਂ ਸਕਦੇ ਨਾ, 2 ਮਹੀਨੇ ਦਾ ਬੈਨ ਆ।
ਅੱਛਾ, ਤੇ ਡਰੋਨ ਕਿਤੇ ਵੀ ਨਹੀਂ ਉਡਾ ਸਕਦੇ।
ਹਾਂ, ਲੋਕਲ ਇੱਦਾਂ, ਹਾਂ, ਆਪਾਂ ਉਡਾ ਨਹੀਂ ਸਕਦੇ 2 ਮਹੀਨੇ ਦੇ ਵਿੱਚ ਵਿੱਚ।
ਅੱਛਾ, ਇਹਦੇ ਉੱਪਰ ਇੰਡੀਕੇਸ਼ਨ ਆਊਗੀ ਨਾ?
ਹਾਂਜੀ, ਹਾਂਜੀ, ਆਪਾਂ ਉਡਾ ਨਹੀਂ ਸਕਦੇ।
ਇਹ ਸ਼ੋਅ ਹੋ ਜਾਂਦਾ ਉੱਥੇ ਉੱਡਿਆ।
ਹਾਂ, ਪਤਾ ਲੱਗ ਜਾਂਦਾ।
ਲੜਨ ਲੱਗ ਜਾਂਦਾ।
ਇਹ ਤਾਂ ਅਲਰਟ ਕਰ ਦੇਣਾ ਉੱਤੇ ਲੈਣਾ। ਆ ਗਿਆ ਹੁਣ ਨੀਚੇ।
ਲਓ ਜੀ, ਆ ਗਿਆ ਘੁੰਮ ਕੇ। ਲਓ, ਦੇਖ ਲਓ ਜੀ ਡਰੋਨ। ਇਹ ਵੀ ਆਪਾਂ ਡਰੋਨ ਹੁਣ ਲਵਾਂਗੇ, ਬਾਬੇ ਦੀ ਕਿਰਪਾ ਰਹੀ ਨਾ ਤੇ ਜ਼ਰੂਰ ਲਵਾਂਗੇ।